1000 ਬੰਦੇ ਦੀ ਡਿਮਾਂਡ ਹੁੰਦੀ ਹੈ ਕਿ ਮੈਂ ਇਹ ਮੋਬਾਈਲ ਚਲਾਵਾਂ, ਪਰ ਪੂਰੀ ਕੋਈ ਕੋਈ ਕਰ ਸਕਦਾ, ਇੱਕ ਦੋ ਜਾਣੇ ਪੂਰੀ ਕਰ ਸਕਦਾ। ਕਿਉਂ ਜੀ, ਗਲਤ ਨਹੀਂ ਕਹਿ ਰਹੀ? ਗਿਫਟ ਸਾਊਂਡ ਬਾਰ ਵੀ ਦਿੱਤੀ ਆ ਔਰ ਇਹਨਾਂ ਨੂੰ ਦਿੱਤਾ ਨਾਲ ਅਲਟਰਾ ਵਾਚ। ਕਲਾਸ 'ਚ ਪੜ੍ਹਦਾ ਬੱਚਾ ਸਿਰਫ, ਬੇਟਾ 9th class ਦੇ ਵਿੱਚ ਪੜ੍ਹਦੇ ਹੋ, ਪਰ ਨੰਬਰ ਪੂਰੇ ਲੈਣੇ ਨੇ ਮੇਰੇ ਨਾਲ। ਜੈ ਮਾਤਾ ਦੀ ਦੋਸਤੋ, ਲਖਵੀਰ ਸਿੰਘ ਬੱਚਾ ਆਇਆ ਜੀ ਆਪਣੇ ਕੋਲੇ ਔਰ ਨਾਲ ਮੰਮੀ ਪਾਪਾ ਵੀ ਆਏ ਨੇ, ਪਰ ਉਹ ਕਹਿੰਦੇ ਵੀਡੀਓ ਦੇ ਵਿੱਚ ਨਹੀਂ ਆਣਾ ਅਸੀਂ। ਬੱਚੇ ਨੂੰ ਲੈ ਕੇ ਦਿੱਤਾ ਮੰਮੀ ਪਾਪਾ ਨੇ ਮਤਲਬ ਮੋਬਾਈਲ ਔਰ ਲੈ ਕੇ ਦਿੱਤਾ Iphone 15। ਬਹੁਤ ਹੀ ਨਾਈਸ ਫੋਨ ਹੈ ਜੀ। ਬਹੁਤ ਲੋਕ ਚਾਹੁੰਦੇ ਨੇ ਕਿ ਸਾਨੂੰ 15 ਮਿਲੇ, ਬਹੁਤ ਘੱਟ ਬੰਦਿਆਂ ਦੀ ਡਿਮਾਂਡ ਪੂਰੀ ਹੁੰਦੀ ਹੈ, ਬੱਚੇ ਦੀ ਡਿਮਾਂਡ ਪੂਰੀ ਹੋਈ ਹੈ, ਬਹੁਤ ਵਧੀਆ ਲੱਗਿਆ। 9th class 'ਚ ਪੜ੍ਹਦਾ ਬੱਚਾ ਸਿਰਫ, ਬੇਟਾ 9th class ਦੇ ਵਿੱਚ ਪੜ੍ਹਦੇ ਹੋ, ਪਰ ਨੰਬਰ ਪੂਰੇ ਲੈਣੇ ਨੇ। ਮੇਰੇ ਨਾਲ ਪ੍ਰੋਮਿਸ ਕਰੋ, ਨੰਬਰ ਪੂਰੇ ਲਵੋਗੇ?
ਹਾਂਜੀ।
ਨਹੀਂ ਮੋਬਾਈਲ ਖੋਹ ਲੈਣਾ ਮੰਮੀ ਡੈਡੀ ਨੇ?
ਨਾ ਜੀ, ਪੂਰੇ ਲਵਾਂਗੇ।
ਹਾਂ, ਠੀਕ ਹੈ, ਠੀਕ ਹੈ। ਔਰ ਨਾਲ ਦਿੱਤਾ ਇਹਨਾਂ ਨੂੰ ਗਿਫਟ, ਸਾਊਂਡ ਬਾਰ ਵੀ ਦਿੱਤੀ ਆ ਔਰ ਇਹਨਾਂ ਨੂੰ ਦਿੱਤਾ ਨਾਲ ਅਲਟਰਾ ਵਾਚ ਔਰ ਚਾਰਜਰ ਵੀ ਇਹਨਾਂ ਨੇ ਆਪਣੇ ਪੈਸਿਆਂ ਦਾ ਲਿਆ ਚਾਰਜਰ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਮੋਬਾਈਲ ਇਹਨਾਂ ਨੇ ਲਿਆ। ਬਾਕੀ ਪ੍ਰਿੰਸੀਪਲ ਨਾਲ ਆਏ ਨੇ। ਕਿਵੇਂ ਲੱਗਿਆ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਹੈਂ ਜੀ?
ਸਰਵਿਸ ਬਹੁਤ ਵਧੀਆ ਆਪਣੀ ਉਰੇ ਤੇ ਗਿਫਟ ਮਿਲਿਆ, ਬਹੁਤ ਵਧੀਆ ਲੱਗਿਆ ਸਾਨੂੰ ਇੱਥੇ।
ਗਿਫਟ ਵੀ ਵਧੀਆ ਦਿੱਤਾ ਤੁਹਾਨੂੰ?
ਹਾਂਜੀ ਹਾਂ, ਗਿਫਟ ਵੀ ਵੱਡਾ ਦਿੱਤਾ ਜੀ, ਵਧੀਆ ਮਿਲਿਆ।
ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਲਗਾਇਆ ਇਹਨਾਂ ਨੂੰ ਫੋਨ, iPhone 15, ਬਹੁਤ ਸ਼ਾਨਦਾਰ ਡੀਲ ਦੇ ਵਿੱਚ ਇਹਨਾਂ ਨੂੰ ਦਿੱਤਾ। ਜੈ ਮਾਤਾ ਦੀ ਜੀ।